ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਮਾਲ ਮਹਿਕਮੇ ਦੀ ਚੋਰਮੋਰੀ। ਦੋਸਤੋ, ਆਪਾਂ ਨੂੰ ਸਭ ਨੂੰ ਪਤਾ ਹੈ ਕਿ ਮਾਲ ਮਹਿਕਮਾ ਰਿਸ਼ਵਤ ਲੈਣ ਵਿੱਚ ਪਹਿਲੇ ਦਿਨ ਤੋਂ ਹੀ ਬਦਨਾਮ ਰਿਹਾ ਹੈ। ਬੇਸ਼ੱਕ ਸਾਡੇ ਮੁੱਖ ਮੰਤਰੀ ਸਾਹਿਬ ਦਾਅਵਾ ਕਰ ਰਹੇ ਹਨ ਕਿ ਅਸੀਂ ਪੰਜਾਬ ਵਿੱਚੋਂ ਰਿਸ਼ਵਤਖੋਰੀ ਨੂੰ ਕਾਫੀ ਹੱਦ ਤੱਕ ਕੰਟਰੋਲ ਕਰ ਲਿਆ ਹੈ, ਪਰ ਮਾਲ ਮਹਿਕਮੇ ਉੱਪਰ ਮੁੱਖ ਮੰਤਰੀ ਦੀ ਧਮਕੀ ਦਾ ਕੋਈ ਵੀ ਅਸਰ ਨਹੀਂ ਹੋਇਆ। ਇਸ ਮਹਿਕਮੇ ਵਿੱਚ ਪਹਿਲਾਂ ਨਾਲੋਂ ਵੀ ਵੱਧ ਰਿਸ਼ਵਤ ਚੱਲ ਰਹੀ ਹੈ। ਰਿਸ਼ਵਤ ਰਿਸ਼ਵਤ ਲੈਣ ਦਾ ਤਰੀਕਾ ਵੀ ਬਹੁਤ ਸੁਧਰਿਆ ਹੋਇਆ ਹੈ। ਇਹ ਤਰੀਕਾ ਵਰਤ ਕੇ ਮਾਲ ਮਹਿਕਮੇ ਦੇ ਅਧਿਕਾਰੀ ਸਮੇਤ ਤਹਿਸੀਲਦਾਰ ਮੋਟੀ ਰਿਸ਼ਵਤ ਲੈ ਲੈਂਦੇ ਹਨ ਅਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਣ ਦਿੰਦੇ। ਇਸ ਤਰ੍ਹਾਂ ਇਹ ਲੋਕਾਂ ਦੀ ਮੋਟੀ ਛਿੱਲ ਲਾਹੁੰਦੇ ਹਨ। ਦੋਸਤੋ, ਤਰੀਕਾ ਇਹ ਹੈ ਕਿ ਜਦ ਕੋਈ ਆਦਮੀ ਕੋਈ ਜ਼ਮੀਨ ਜਾਂ ਪਲਾਟ ਮੁੱਲ ਖਰੀਦਦਾ ਹੈ ਤਾਂ ਉਹ ਉਸ ਜ਼ਮੀਨ ਜਾਂ ਪਲਾਟ ਦਾ ਮਾਲਕ ਬਣਨ ਵਾਸਤੇ ਰਜਿਸਟਰੀ ਕਰਵਾਉਣ ਜਾਂਦਾ ਹੈ। ਸਭ ਤੋਂ ਪਹਿਲਾਂ ਉਹ ਕਿਸੇ ਅਰਜ਼ੀ ਨਵੀਸ ਕੋਲ ਜਾ ਕੇ ਆਪਣੀ ਰਜਿਸਟਰੀ ਲਿਖਣ ਵਾਸਤੇ ਕਹਿੰਦਾ ਹੈ। ਜਦ ਰਜਿਸਟਰੀ ਪੂਰੇ ਕਾਗਜ਼ ਪੱਤਰ ਨਾਲ ਲਾ ਕੇ ਲਿਖ ਦਿੱਤੀ ਜਾਂਦੀ ਹੈ ਤਾਂ ਅਰਜ਼ੀ ਨਵੀਸ ਉਸ ਆਦਮੀ ਨੂੰ ਦੱਸ ਦਿੰਦਾ ਹੈ ਕਿ ਰਜਿਸਟਰੀ 'ਤੇ ਉੱਕਾ ਪੁੱਕਾ ਤੀਹ ਜਾਂ ਪੈਂਤੀ ਹਜ਼ਾਰ ਖਰਚ ਆਵੇਗਾ। ਇਸ ਸਾਰੇ ਉੱਕੇ ਪੁੱਕੇ ਖਰਚੇ ਵਿੱਚ ਅਰਜ਼ੀ ਨਵੀਸ ਦੀ ਫੀਸ ਵੀ ਆ ਗਈ, ਅਸ਼ਟਾਮਾਂ ਦੀ ਫੀਸ ਵੀ ਆ ਗਈ ਅਤੇ ਅੰਦਰ ਬੈਠੇ ਰਜਿਸਟਰੀ ਕਰਨ ਵਾਲੇ ਤਹਿਸੀਲਦਾਰ ਤੋਂ ਲੈ ਕੇ ਹੋਰ ਨਿੱਕੇ ਮੋਟੇ ਸਾਰੇ ਜਣਿਆਂ ਦੀ ਫੀਸ ਵੀ ਆ ਜਾਂਦੀ ਹੈ। ਇਸ ਰਜਿਸਟਰੀ ਦੀ ਰਕਮ ਨਿਰਭਰ ਕਰਦੀ ਹੈ ਕਿ ਉਹ ਕਿੰਨੀ ਵੱਡੀ ਰਜਿਸਟਰੀ ਹੈ। ਇਸ ਤਰ੍ਹਾਂ ਅੰਦਰ ਬੈਠੇ ਬਿਠਾਇਆਂ ਨੂੰ ਆਪਣਾ ਆਪਣਾ ਹਿੱਸਾ ਮਿਲ ਜਾਂਦਾ ਹੈ। ਜਿਵੇਂ ਸਿਆਣੇ ਆਦਮੀ ਕਹਿੰਦੇ ਹੁੰਦੇ ਹਨ ਕਿ ਨਾ ਚੋਰ ਭੌਂਕੇ ਨਾ ਸੌਰੀ ਨਾ ਚੋਰ ਲੱਗੇ ਨਾ ਕੁੱਤਾ ਭੌਂਕੇ, ਸਾਰਾ ਕੰਮ ਅੰਦਰ ਬੈਠੇ ਬਿਠਾਇਆਂ ਦਾ ਹੋ ਜਾਂਦਾ ਹੈ। ਸ਼ਾਮ ਨੂੰ ਇੱਕ ਨਿਸ਼ਚਿਤ ਕੀਤਾ ਹੋਇਆ ਬੰਦਾ ਅਰਜ਼ੀ ਨਵੀਸ ਕੋਲ ਪਹੁੰਚਦਾ ਹੈ ਅਤੇ ਚੁੱਪ ਕਰਕੇ ਰਕਮ ਇਕੱਠੀ ਕਰਕੇ ਲੈ ਜਾਂਦਾ ਹੈ ਅਤੇ ਬਾਅਦ ਵਿੱਚ ਆਪਣੀ ਆਪਣੀ ਸੈਟਿੰਗ ਦੇ ਹਿਸਾਬ ਨਾਲ ਰਕਮ ਨੂੰ ਵੰਡ ਲਿਆ ਜਾਂਦਾ ਹੈ। ਜੇਕਰ ਕੋਈ ਸੌ ਵਿੱਚੋਂ ਇੱਕ ਆਦਮੀ ਇਹ ਗੱਲ ਕਹੇ ਕਿ ਮੈਂ ਰਜਿਸਟਰੀ ਆਪੇ ਹੀ ਕਰਵਾ ਲਵਾਂਗਾ ਅਤੇ ਰਜਿਸਟਰੀ ਲੈ ਕੇ ਤਹਿਸੀਲਦਾਰ ਸਾਹਿਬ ਦੇ ਰੀਡਰ ਕੋਲ ਜਾਂਦਾ ਹੈ, ਤਾਂ ਉਹ ਚਾਹੇ ਉਸ ਰੀਡਰ ਨੂੰ ਕਿੰਨੀ ਵੀ ਬਰੀਕੀ ਨਾਲ ਛਾਣਬੀਣ ਕਿਉਂ ਨਾ ਕਰਨੀ ਪਵੇ, ਉਹ ਜ਼ਰੂਰ ਕੋਈ ਨਾ ਕੋਈ ਨਿੱਕਾ ਮੋਟਾ ਨੁਕਸ ਲੱਭ ਕੇ ਉਸ ਆਦਮੀ ਨੂੰ ਕਹਿ ਦਿੰਦਾ ਹੈ ਕਿ ਪਹਿਲਾਂ ਆਹ ਤਰੁੱਟੀ ਪੂਰੀ ਕਰੋ। ਪਰ ਜਦ ਉਹੀ ਰਜਿਸਟਰੀ ਅਰਜ਼ੀ ਨਵੀਸ ਰਾਹੀਂ ਦਫ਼ਤਰ ਪਹੁੰਚਦੀ ਹੈ ਤਾਂ ਕਿੱਡੀ ਵੀ ਵੱਡੀ ਤੋਂ ਵੱਡੀ ਤਰੁੱਟੀ ਕਿਉਂ ਨਾ ਹੋਵੇ, ਉਹੀ ਤਹਿਸੀਲਦਾਰ ਤਹਿਸੀਲਦਾਰ ਦਾ ਰੀਡਰ ਰਜਿਸਟਰੀ ਨੂੰ ਓਕੇ ਕਰ ਦਿੰਦਾ ਅਤੇ ਰਜਿਸਟਰੀ ਹੋ ਜਾਂਦੀ ਹੈ। ਅਸਲ ਵਿੱਚ ਪਚਾਨਵੇਂ ਪਰਸੈਂਟ ਕਸੂਰ ਸਾਡੇ ਲੋਕਾਂ ਦਾ ਹੈ। ਵੇਖਣ ਵਿੱਚ ਪੂਰਾ ਰੋਹਬ ਸ਼ੋਹਬ ਹੋਵੇਗਾ, ਪਰ ਪਤਾ ਨਹੀਂ ਤਹਿਸੀਲਦਾਰ ਤੋਂ ਉਹਨਾਂ ਨੂੰ ਕੀ ਡਰ ਲੱਗਦਾ ਹੈ, ਪਤੰਦਰ ਡਰਦੇ ਅੰਦਰ ਹੀ ਨਹੀਂ ਵੜਦੇ। ਵੱਧ ਤੋਂ ਵੱਧ ਕੀ ਹੋਵੇਗਾ ਕਿ ਰਜਿਸਟਰੀ ਤਹਿਸੀਲਦਾਰ ਇੱਕ ਦਿਨ ਲੇਟ ਕਰ ਦੇਵੇਗਾ, ਫਿਰ ਕੀ ਪਹਾੜ ਡਿੱਗ ਪਵੇਗਾ? ਜੇਕਰ ਇੱਕ ਦਿਨ ਦੀ ਭਕਾਈ ਕਰਕੇ ਤੁਹਾਨੂੰ ਚਾਲੀ ਪੰਜਾਹ ਹਜ਼ਾਰ ਰੁਪਏ ਦਾ ਫਾਇਦਾ ਹੁੰਦਾ ਹੈ ਤਾਂ ਕੀ ਮਾੜਾ ਹੈ? ਸਰਕਾਰ ਦੱਸੋ ਇਹਦੇ ਵਿੱਚ ਕੀ ਕਰੇ, ਜੇਕਰ ਸਾਡੇ ਆਪਦੇ ਵਿੱਚ ਹੀ ਕੋਈ ਦਮ ਨਹੀਂ ਹੈ। ਉਂਝ ਅਸੀਂ ਐਵੇਂ ਵੱਟ ਪਿੱਛੇ ਲੜ ਕੇ ਗੁਆਂਢੀ ਦਾ ਸਿਰ ਪਾੜ ਦਿੰਦੇ ਹਾਂ, ਪਰ ਜਿੱਥੇ ਬਹਾਦਰੀ ਦਿਖਾਉਣੀ ਹੈ ਉੱਥੇ ਐਵੇਂ ਨਿੱਕੇ ਨਿੱਕੇ ਅਫਸਰਾਂ ਤੋਂ ਡਰੀ ਜਾਂਦੇ ਹਾਂ। ਕੋਈ ਪੁੱਛਣ ਵਾਲਾ ਹੋਵੇ ਕਿ ਦੋ ਦੋ ਲੱਖ ਰੁਪਈਆ, ਲੱਖ ਲੱਖ ਰੁਪਈਆ ਤਨਖਾਹਾਂ ਇਹ ਸਰਕਾਰਾਂ ਤੋਂ ਲੈਂਦੇ ਹਨ, ਜੇਕਰ ਇਹ ਰਜਿਸਟਰੀ ਨਾ ਕਰਨਗੇ ਤਾਂ ਹੋਰ ਦੱਸੋ ਇਹ ਕੀ ਕਰਨਗੇ? ਅਸੀਂ ਖੁਦ ਇਹਨਾਂ ਲੋਕਾਂ ਨੂੰ ਆਪਣੇ ਸਿਰ ਉੱਪਰ ਬਿਠਾਇਆ ਹੈ। ਦੋਸਤੋ, ਜੇਕਰ ਤੁਸੀਂ ਇਹਨਾਂ ਦੀਆਂ ਚੋਰ ਮੋਰੀਆਂ ਬੰਦ ਕਰਨੀਆਂ ਹਨ ਤਾਂ ਤੁਹਾਨੂੰ ਖੁਦ ਹਿੰਮਤ ਅਤੇ ਜੁਰਤ ਨਾਲ ਕੰਮ ਕਰਨਾ ਪਵੇਗਾ, ਨਹੀਂ ਤਾਂ ਤੁਹਾਡੀ ਇਸੇ ਤਰ੍ਹਾਂ ਹੀ ਲੁੱਟ ਹੁੰਦੀ ਰਹੇਗੀ। ਸੋ ਜੇਕਰ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗਣ ਤਾਂ ਮੇਰੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।